ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਸਾਹਿਬ ਹਾਹੇ ਨੂੰ ਸਿਹਾਰੀ, ਸਾਹਿਬ ਜਾਂ ਸਾਹਿਬ ਨਹੀਂ ਕਹਿਣਾ। ਭਾਉ ਭੱਬੇ ਨੂੰ ਕੰਨਾ, ਭਾਉ ਨਹੀਂ ਕਹਿਣਾ। ਭਾਖਿਆ ਭਾਉ ਅਪਾਰ, ਭਾਉ। ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਆਖਹਿ ਮੰਗਹਿ ਦੇਹ ਦੇਹ, ਆਖੈ ਮੰਗੈ ਨਹੀਂ ਕਹਿਣਾ ਜਾਂ ਦੇਹ ਦੇਹ ਨਹੀਂ ਕਹਿਣਾ। ਆਖਹਿ ਮੰਗਹਿ, ਦੇ ਦੇ ਲਾਵੇਂ ਨੂੰ ਲਮਕਾ ਕੇ ਪੜ੍ਹਨਾ ਹੈ। ਦੇਹ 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 ਨਹੀਂ ਕਹਿਣਾ ਇਹਨੂੰ। ਦਾਤਾਰ, ਦੱਦੇ ਦਾ ਕੰਨਾ ਪੜ੍ਹਨਾ ਹੈ, ਦਤਾਰ ਨਹੀਂ ਕਹਿਣਾ। ਫੇਰ ਕਿ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਕੇ ਨਹੀਂ ਕਹਿਣਾ, ਕੱਕੇ ਨੂੰ ਸਿਹਾਰੀ ਕੇ। ਅੱਗੇ ਆੜੇ ਤੇ ਅਦਕ, ਰਖੀਐ ਰਾਰੇ ਤੇ ਅਦਕ, ਜਿਤ ਦਿਸੈ ਦਰਬਾਰ। ਜਿਤ, ਜਿੱਤ ਨਹੀਂ ਕਹਿਣਾ, ਇਹ ਪੋਲਾ ਕਹਿਣਾ। ਫੇਰ ਕਹਿ ਕੇ ਰੁਕਣਾ ਹੈ ਕਿ ਅੱਗੇ ਰੱਖੀਐ, ਫੇਰ ਕੇ ਇਕੱਠਾ ਨਹੀਂ ਕਹਿਣਾ। ਮੋਹਉ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਮੋਹਉ ਹਾਹੇ ਤੇ ਕਨੌੜਾ, ਇਹ ਮੂੰਹੋਂ ਨਹੀਂ ਕਹਿਣਾ, ਮੋਹਾਉ ਮੂੰਹ ਨਾਲ, ਜਿਤ ਪੋਲਾ, ਬੋਲੀਐ ਆੜੇ ਤੇ ਦੁਲਾਵਾਂ, ਬੋਲਣ ਬੋਲੀਏ ਨਹੀਂ ਕਹਿਣਾ, ਬੋਲਣ ਬੋਲੀਐ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਅੰਮ੍ਰਿਤ, ਅੰਮ, ਜਿਵੇਂ ਅੰਬ ਕਹੀਦਾ ਏਦਾਂ ਅੰਮ, ਅੰਮ੍ਰਿਤ, ਮੰਮੇ ਦੀ ਸਿਹਾਰੀ, ਜਿਹੜਾ ਮੰਮੇ ਦੇ ਚਰਨਾਂ ਵਿੱਚ ਰਾਰਾ ਹੈ, ਇਹ ਇਸ ਨੂੰ ਬੋਲਣੀ ਹੈ। ਵਡਿਆਈ ਨਹੀਂ ਕਹਿਣਾ, ਵਡਿਆਈ। ਅੰਮ੍ਰਿਤ ਨਹੀਂ ਕਹਿਣਾ, ਅੰਮ੍ਰਿਤ।
ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਕੱਪੜਾ ਕੱਕੇ ਤੇ ਅਧਕ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਏਵੈ ਵਾਵੇ ਤੇ ਦੁਲਾਵਾਂ, ਏਵੈ ਜਾਂ ਐਵੇਂ ਨਹੀਂ ਕਹਿਣਾ, ਏਵੈ ਸਭ ਭੱਬਾ ਜ਼ੋਰ ਦੇ ਕੇ ਪੜ੍ਹਨਾ, ਸਭ ਨਹੀਂ ਕਹਿਣਾ ਸਭ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਿਰੰਜਨ ਦੋ ਸ਼ਬਦ ਜੁੜੇ ਹੋਏ ਹਨ, ਨਿਰ ਜਮਾ ਅੰਜਨ। ਅੰਜਨ ਕਾਲਖ ਨੂੰ ਕਹਿੰਦੇ ਨੇ, ਸੁਰਮੇ ਨੂੰ ਕਹਿੰਦੇ ਨੇ। ਨਿਰੰਜਨ ਦਾ ਭਾਵ ਹੋ ਗਿਆ ਕਿਸੇ ਵੀ ਪ੍ਰਕਾਰ ਦੀ ਕਾਲਖ ਤੋਂ ਰਹਿਤ, ਭਾਵ ਸ਼ੁੱਧ ਸਰੂਪ ਵਾਹਿਗੁਰੂ ਜੀ। ਇਸ ਲਈ ਨਿਰੰਜਨ ਨਹੀਂ ਕਹਿਣਾ। ਜੇ ਨਿਰੰਜਨ ਕਹਾਂਗੇ ਫਿਰ ਇਹ ਦੋ ਸ਼ਬਦ ਬਣ ਜਾਣੇ ਨਰ ਅੰਜਨ, ਤਾਂ ਇਹਦੇ ਅਰਥ ਹੋਣਗੇ ਸੁਰਮਾ। ਇਸ ਲਈ ਨਰੰਜਨ ਨਹੀਂ, ਨਿਰੰਜਨ। ਜਿਨ ਸੇਵਿਆ ਤਿਨ ਪਾਇਆ ਮਾਨ। ਸੇਵਿਆ ਵਿਆ, ਵਿਆ ਨਹੀਂ ਕਹਿਣਾ, ਸੇਵਿਆ। ਪਾਇਆ, ਢਿੱਲਾ ਜਿਹਾ ਨਹੀਂ ਕਹਿਣਾ, ਪਾਇਆ। ਮਾਨ ਨੰਨਾ ਹੈ, ਕੱਸ ਕੇ ਪੜ੍ਹਨਾ ਹੈ, ਮਾਨ ਨਹੀਂ ਕਹਿਣਾ, ਨਾੜਾ ਨਾ ਬਣੇ। ਨਾਨਕ ਗਾਵੀਐ ਗੁਣੀ ਨਿਧਾਨ। ਨਿਧਾਨ ਨੰਨੇ ਪੜ੍ਹਨੇ ਹਨ, ਨਿਧਾਨ ਨਹੀਂ ਕਹਿਣਾ। ਗਾਵੀਐ ਸੁਣੀਐ ਰਖੀਐ, ਰਾਰੇ ਤੇ ਅਧਕ ਵੀ ਲਾਉਣੀ ਹੈ। ਆੜਿਆਂ ਦੇ ਦੁਲਾਵੇਂ ਪੜ੍ਹਨੇ ਹਨ, ਗਾਵੀਏ ਸੁਣੀਐ ਨਹੀਂ ਕਹਿਣਾ। ਦੁੱਖ ਪਰ ਹਰ ਸੁਖ ਘਰ ਲੈ ਜਾਏ। ਪਰ ਹਰ ਇਕੱਠਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਇਸ ਸ਼ਬਦ ਦੀ ਵਰਤੋਂ ਬਹੁਤ ਵਾਰ ਕੀਤੀ ਹੋਈ ਹੈ। ਗੁਰਮੁਖ ਮੰਮੇ ਨੂੰ ਔਂਕੜ ਲੱਗੀ ਹੈ, ਗੁਰਮੁਖ। ਇਸ ਦਾ ਉਚਾਰਨ ਸਤਿਗੁਰੂ ਸਾਹਿਬ ਜੀ ਨੇ ਮੰਮੇ ਨਾਲ ਕੀਤਾ ਤਾਂ ਅਸੀਂ ਪੜ੍ਹਨੀ ਹੈ, ਗੁਰਮੁਖ ਨਹੀਂ ਕਹਿਣਾ, ਗੁਰਮੁਖ। ਨਾਦੰ ਵੇਦੰ, ਟਿੱਪੀ ਪੜ੍ਹਨੀ ਹੈ, ਨਾਦੰ ਵੇਦੰ ਨਹੀਂ ਕਹਿਣਾ। ਰਹਿਆ, ਰਹਿਆ ਜਾਂ ਰਹਿਆ ਨਹੀਂ ਕਹਿਣਾ, ਰਹਿਆ, ਹਿਆ, ਰਹਿਆ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਬਰਮਾ, ਬ੍ਰਹਮਾ ਨਹੀਂ ਕਹਿਣਾ ਇਸ ਨੂੰ। ਵਿਸ਼ਰਾਮ ਇਉਂ ਹੀ ਲਾਉਣੇ ਹਨ। ਗੁਰ ਈਸਰ ਗੁਰ ਗੋਰਖ ਬਰਮਾ ਗੁਰ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਕਹਿਣਾ, ਕਹਿਣਾ ਨਹੀਂ ਹੈ ਇਸ ਨੂੰ, ਕਹਿਣਾ ਆਖਾਂ ਨਾਹੀ, ਕਥਨ ਨਾ, ਵੱਖ ਵੱਖ, ਕਥਨਨ ਇਕੱਠਾ ਨਹੀਂ ਕਰਨਾ। ਗੁਰਾ ਇੱਕ ਦੇਹ ਬੁਝਾਈ। ਗੁਰਾ, ਇਹਨੂੰ ਗੁਰਾਂ ਨਹੀਂ ਕਹਿਣਾ। ਇਹਦੇ ਅਰਥ ਹਨ ਹੇ ਗੁਰੂ ਜੀ। ਬੇਨਤੀ ਰੂਪ ਵਿੱਚ ਇਹ ਸ਼ਬਦ ਕਹੇ ਨੇ, ਹੇ ਗੁਰੂ ਸਾਹਿਬ ਜੀ। ਜੇ ਆਪਾਂ ਬਿੰਦੀ ਲਾਵਾਂਗੇ ਗੁਰਾਂ, ਤਾਂ ਇਹਦੇ ਅਰਥ ਹੋਣਗੇ ਸਤਿਗੁਰੂ ਸਾਹਿਬ ਜੀ ਨੇ, ਗੁਰੂ ਜੀ ਨੇ। ਇਸ ਲਈ ਇੱਥੇ ਬੇਨਤੀ ਹੈ ਗੁਰਾ, ਹੇ ਗੁਰੂ ਜੀ, ਹੇ ਵਾਹਿਗੁਰੂ ਜੀ, ਸਤਿਗੁਰੂ ਜੀ, ਇੱਕ ਦੇਹ ਬੁਝਾਈ, ਮੈਨੂੰ ਇੱਕ ਸੋਝੀ ਦਿਓ, ਇੱਕ ਦੀ ਸਮਝ ਦਿਓ। ਦੇਹ ਹਾਹੇ ਨੂੰ ਸਿਹਾਰੀ ਹੇ, ਦੇ ਨਹੀਂ ਕਹਿਣਾ ਜਾਂ ਦੇਹੇ ਨਹੀਂ ਕਹਿਣਾ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੀਆਂ ਕਾ, ਜੀਆਂ ਨੂੰ ਬਿੰਦੀ ਪੜ੍ਹਨੀ ਹੈ, ਭਾਵ ਸਾਰੇ ਜੀਵਾਂ ਦਾ। ਜੀਆਂ ਦਾ ਅਰਥ ਹੁੰਦਾ ਜੀਵਨ, ਜਿਹ ਬਾਝ ਨਾ ਜੀਆ ਜਾਈ। ਇਸ ਲਈ ਜੀਆਂ, ਜੀਵਾਂ ਦਾ ਵਿਸਰ ਨਾ ਜਾਈ, ਵਾਵੇ ਤੇ ਅਧਕ ਲਾਉਣੀ ਹੈ ਵਿਸਰ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਨਾਵਾਂ ਭਾਵਾਂ ਬਿੰਦੀ ਸਹਿਤ, ਨਾਵਾਂ ਭਾਰਾ ਕਹਿਣਾ, ਨਾਵਾ ਨਹੀਂ ਕਹਿਣਾ। ਨਾਏ ਭਾਰਾ ਇਸ਼ਨਾਨ ਦੇ ਅਰਥਾਂ ਵਿੱਚ, ਨਾਏ ਨਹੀਂ ਕਹਿਣਾ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਸਿਰਠ, ਸ੍ਰਿਸ਼ਟ ਨਹੀਂ ਕਹਿਣਾ, ਸਿਰਠ। ਉਪਾਈ ਊੜੇ ਨੂੰ ਔਂਕੜ, ਅਪਾਈ ਨਹੀਂ ਕਹਿਣਾ, ਕਿ ਕੱਕੇ ਨੂੰ ਸਿਹਾਰੀ, ਕੇ ਮਿਲੈ ਲਈ। ਵੱਖ ਵੱਖ ਪੜ੍ਹਨਾ ਹੈ, ਲੱਲੇ ਇਕੱਠੇ ਨਾ ਹੋਣ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ ਵਿੱਚ ਅਧਕ ਲਾ ਕੇ ਪੜ੍ਹਨੇ ਹਨ ਦੋਵੇਂ ਸ਼ਬਦ। ਜਵਾਹਰ।